ਸਰ, ਅੱਜ ਸਰਕਾਰੀ ਹਸਪਤਾਲ ਦਾ ਤੁਸੀਂ ਦੌਰਾ ਕੀਤਾ ਜੀ, ਕੀ ਕਮੀਆਂ ਪੇਸ਼ੀਆਂ ਲੱਗੀਆਂ ਜੀ, ਕੀ ਕਹਿਣਾ ਚਾਹੋਗੇ?
ਅਸੀਂ ਐਮਰਜੈਂਸੀ ਚੈੱਕ ਕੀਤਾ, ਜੱਚਾ ਬੱਚਾ ਵਾਰਡ 'ਚ ਵੀ ਜਿਹੜੇ ਪੇਸ਼ੈਂਟ ਐਡਮਿਟ ਹੈਗੇ ਆ, ਉਸ ਵਾਰਡ ਦੀ ਵੀ ਚੈਕਿੰਗ ਕੀਤੀ ਹੈ। ਜਿਹੜੇ ਐਮਰਜੈਂਸੀ ਦੇ ਵਿੱਚ ਪੇਸ਼ੈਂਟ ਆਏ ਆ, ਉਹਨਾਂ ਨੂੰ ਪ੍ਰੋਪਰ ਟਰੀਟ ਕੀਤਾ ਗਿਆ। ਇੱਕ ਵੀਲ ਚੇਅਰ ਦਾ ਇਸ਼ੂ ਸੀਗਾ ਕੋਈ, ਉਹਨਾਂ ਨੇ ਸਾਨੂੰ ਪੇਸ਼ੈਂਟ ਦੇ ਨਾਲ ਅਟੈਂਡੈਂਟ ਹੈ ਜੋ ਦੱਸਿਆ ਵੀ ਵੀਲ ਚੇਅਰ ਦਾ ਕੋਈ ਇਸ਼ੂ ਹੈਗਾ, ਉਹ ਇਹਨਾਂ ਨੂੰ ਹਦਾਇਤ ਕਰ ਦਿੱਤੀ hospital ਅਥਾਰਟੀਜ਼ ਵੀ ਉਹ ਕੋਈ ਅੱਛੀ ਨਵੀਂ ਵੀਲ ਚੇਅਰ ਦਾ ਉੱਥੇ ਅਰੇਂਜ ਕਰਨ ਐਮਰਜੈਂਸੀ ਦੇ ਵਿੱਚ, ਤਾਂ ਜੋ ਕਿਸੇ ਪੇਸ਼ੈਂਟ ਨੂੰ ਲੈ ਕੇ ਜਾਣ ਆਉਣ 'ਚ ਕੋਈ ਦਿੱਕਤ ਨਾ ਹੋਵੇ। ਪਰੰਤੂ ਜਿਹੜਾ ਜੱਚਾ ਬੱਚਾ ਵਾਰਡ ਦੇ ਵਿੱਚ ਕੋਈ docter ਇਸ ਸਮੇਂ ਡਿਊਟੀ ਤੇ ਮੌਜੂਦ ਨਹੀਂ ਹੈ। ਸਿਰਫ ਔਨ ਕਾਲ ਜਿਹੜਾ ਇਹਨਾਂ ਨੇ ਦੱਸਿਆ ਵੀ ਸਟਾਫ ਨਰਸ ਨੇ ਜੋ ਦੱਸਿਆ ਵੀ ਔਨ ਕਾਲ ਤੇ ਅਸੀਂ docter ਨੂੰ ਬੁਲਾਉਂਦੇ ਆ, ਜਿਸ ਨੇ ਚੰਡੀਗੜ੍ਹ ਤੋਂ ਆਉਣਾ। ਸੋ ਇਸ ਸੰਬੰਧੀ ਸਵੇਰੇ ਐਸਐਮਓ ਸਾਹਿਬ ਨਾਲ ਗੱਲਬਾਤ ਕੀਤੀ ਜਾਊਗੀ, ਉਹਨਾਂ ਨੂੰ
ਸਰ, ਇਹੀ ਚੀਜ਼ ਕੁਝ
ਐਕਸ਼ਨ ਲਓਗੇ?
ਹਦਾਇਤ
ਐਕਸ਼ਨ ਜੀ,
ਦਿਨ ਪਹਿਲਾਂ ਸਰ, ਇਹ ਇਹੀ ਚੀਜ਼ ਕੁਝ ਦਿਨ ਪਹਿਲਾਂ ਸੇਮ ਰਿਪੀਟ ਹੋਈ ਸੀਗੀ, ਤਾਂ ਜਿਹੜੀ ਅੱਜ ਫੇਰ ਹੋ ਰਹੀ ਹੈ, ਇਹਦੇ ਬਾਰੇ ਕੀ ਕਹੋਗੇ?
ਕੀਤੀ ਜਾਊਗੀ। ਜਿਹੜਾ ਪਹਿਲਾਂ ਹੋਈ ਉਹ ਮੇਰੇ ਨੋਟਿਸ 'ਚ ਨਹੀਂ ਸੀਗਾ, ਇਸੇ ਕਰਕੇ ਹੀ ਅੱਜ ਜਨਰਲ ਸਾਨੂੰ ਸ਼ਿਕਾਇਤਾਂ ਮਿਲੀਆਂ ਸੀ ਵੀ ਪੇਸ਼ੈਂਟਸ ਨੂੰ ਬਿਨਾਂ ਕਿਸੇ ਮਤਲਬ ਤੋਂ ਅੱਗੇ ਰੈਫਰ ਕੀਤਾ ਜਾਂਦਾ ਜਾਂ ਬੱਤੀ ਦੇ ਵਿੱਚ ਜਾਂ ਸੋਲਾਂ ਸੈਕਟਰ ਲਈ ਰੈਫਰ ਕੀਤਾ ਜਾਂਦਾ, ਉਹਨਾਂ ਨੂੰ ਇੱਥੇ ਮੈਡੀਸਨ ਨਹੀਂ ਦਿੱਤੀ ਜਾਂਦੀ। ਸੋ ਉਹਨਾਂ ਸ਼ਿਕਾਇਤਾਂ ਨੂੰ ਮੁੱਖ ਰੱਖਦੇ ਇੱਕ ਅਚਨਚੇਤ ਚੈਕਿੰਗ ਕੀਤੀ ਗਈ ਹੈ। ਸੋ ਜਿਹੜਾ ਹਸਪਤਾਲ ਦਾ ਸਟਾਫ ਹੈਗਾ ਅਵੇਲੇਬਲ ਹੈਗਾ, ਕੋਈ ਐਮਰਜੈਂਸੀ 'ਚ docter ਅਵੇਲੇਬਲ ਹੈ, ਪਰੰਤੂ ਜੱਚਾ ਬੱਚਾ ਵਾਰਡ 'ਚ ਜਿੱਥੇ ਕਿਸੇ ਜਣੇਪਾ ਸਮੇਂ ਕਿਸੇ ਔਰਤ ਨੂੰ ਪਰੇਸ਼ਾਨੀ ਆ ਸਕਦੀ ਹੈ, ਇਸ ਲਈ ਐਸਐਮਓ ਸਾਹਿਬ ਨੂੰ ਸਵੇਰੇ ਹਦਾਇਤ ਕੀਤੀ ਜਾਊਗੀ ਕਿ
ਕੋਈ ਐਕਸ਼ਨ docter ਦੇ ਖਿਲਾਫ ਕੋਈ ਐਕਸ਼ਨ
ਸਰ, docter ਸਾਹਿਬ ਦਾ ਹੀ ਬਿਆਨ ਸੀਗਾ।
docter ਦੀ ਜੋ
ਜੀ, docter ਦੇ ਖਿਲਾਫ ਕੋਈ ਐਕਸ਼ਨ?
ਜੋ ਇਸ ਟਾਈਮ ਡਿਊਟੀ ਤੇ ਨਹੀਂ ਹੈ ਨਾ, ਐਕਚੁਅਲੀ ਕੀ ਹੈ, ਇਹਨਾਂ ਦੀ ਡਿਊਟੀ ਰੋਸਟਰ ਹੀ ਇੱਦਾਂ ਦਾ ਬਣਿਆ, ਔਨ ਕਾਲ ਬਣਿਆ, ਦੋ ਵਜੇ ਤੱਕ ਅਟੈਂਡ ਕਰਦੇ ਆ, ਉਸ ਤੋਂ ਬਾਅਦ ਕੋਈ docter ਅਵੇਲੇਬਲ ਨਹੀਂ ਹੁੰਦਾ। ਸੋ ਸਵੇਰੇ ਐਸਐਮਓ ਸਾਹਿਬ ਨੂੰ ਹਦਾਇਤ ਕੀਤੀ ਜਾਊਗੀ ਵੀ ਇਹਦਾ ਰੋਟੇਸ਼ਨ ਰੋਸਟਰ ਬਣਾਇਆ ਜਾਵੇ, ਇੱਕ docter ਸ਼ਾਮ ਦੇ ਟਾਈਮ ਵੀ ਡਿਊਟੀ ਤੇ ਹਾਜ਼ਰ ਰਹੇ, ਤਾਂ ਜੋ ਕਿਸੇ ਨੂੰ ਚੌਵੀ ਘੰਟੇ ਦੇ ਅੰਦਰ ਅੰਦਰ ਕੋਈ ਵੀ ਜਿਹੜਾ ਐਡਮਿਟ ਹੈ।
ਸਰ, ਜਿਹੜੇ ਜੱਚਾ ਬੱਚਾ ਹਾਂ ਜੱਚਾ ਬੱਚਾ ਵਾਰਡ 'ਚ ਪੇਸ਼ੈਂਟ ਆਏ ਹੋਏ ਆ, ਜਿਨ੍ਹਾਂ ਦੇ ਹਸਬੈਂਡ ਆਏ ਹੋਏ, ਉਹਨਾਂ ਨੇ ਵੀ ਮੰਗ ਕੀਤੀ ਹੈ ਕਿ ਨੌਵਾਂ ਮਹੀਨਾ ਜਿਹੜਾ ਸਾਡੀ ਵਾਈਫ ਨੂੰ ਲੱਗਿਆ ਵਾ, ਕਈ ਔਰਤਾਂ ਜਿਹੜੀਆਂ ਪਈਆਂ ਨੇ ਵੀ ਕੁਝ ਵੀ ਹੋ ਸਕਦਾ ਹੈ।
ਚਲੋ ਇਸੇ ਤਰ੍ਹਾਂ ਦੀ ਕਮੀਆਂ ਪੇਸ਼ੀਆਂ ਜਿਹੜੀਆਂ ਹੈਗੀਆਂ ਇਹਨਾਂ ਪ੍ਰਬੰਧਕਾਂ ਵੱਲੋਂ, ਕੋਈ ਰੋਸਟਰ ਨਹੀਂ ਬਣਾਇਆ ਗਿਆ ਜਾਂ ਕੋਈ ਡਿਊਟੀ ਤੇ docter ਤੈਨਾਤ ਨਹੀਂ ਕੀਤਾ ਗਿਆ, ਉਹ ਸਵੇਰੇ ਐਸਐਮਓ ਸਾਹਿਬ ਨਾਲ ਗੱਲ ਕਰਕੇ ਉਹਨਾਂ ਨੂੰ ਹਦਾਇਤ ਕੀਤੀ
ਸਰ,
ਕੋਈ ਰੈਫਰਲ ਕੇਸ ਵੀ
ਜਾਊਗੀ।
ਇੱਕ ਲਾਸਟ ਸਵਾਲ।
ਸਾਹਮਣੇ ਆਇਆ ਜੀ?
ਹਾਂਜੀ,
ਕੋਈ ਰੈਫਰਲ ਕੇਸ ਵੀ ਸਾਹਮਣੇ ਆਇਆ?
ਨਹੀਂ, ਰੈਫਰੈਂਸ ਕੇਸ ਤਾਂ ਚਲੋ ਆਪਾਂ ਉਹਦੇ ਵਿੱਚ ਸਾਹਮਣੇ ਆਈ ਹੈ, ਪੇਸ਼ੈਂਟ ਬੈਠੇ ਆ ਔਰ ਉਹਨਾਂ ਦੇ ਕੋਲੇ ਕੋਈ docter ਅਟੈਂਡ ਕਰਨ ਲਈ ਨਹੀਂ ਹੈ। ਇੱਕ ਸਿਰਫ ਅਟੈਂਡੈਂਟ ਬੈਠੀ ਹੈ, ਇੱਕ ਲੇਡੀ, ਨਾਲ ਉਹਨੇ ਇੱਕ ਕਲਾਸ ਫੋਰ ਹੈ, ਜੋ ਦੋ ਜਣੇ ਅਟੈਂਡੈਂਟ ਲਈ ਬੈਠੇ ਆ, ਜੋ ਕਾਫੀ ਨਹੀਂ ਹੈ, ਕਿਉਂਕਿ ਕਿਸੇ ਵੀ ਸਮੇਂ ਐਮਰਜੈਂਸੀ ਆ ਸਕਦੀ ਹੈ, ਕਿਸੇ ਨੂੰ ਡਿਲੀਵਰੀ ਕਰਨੀ ਪੈ ਸਕਦੀ ਹੈ ਜਾਂ ਉਹਨਾਂ ਦੇ ਬੱਚੇ ਨੂੰ ਜਿਹੜਾ ਹੋਣ ਵਾਲੀ ਔਲਾਦ ਨੂੰ ਕੋਈ ਦਿੱਕਤ ਆ ਸਕਦੀ ਹੈ। ਸੋ docter ਦਾ ਹੋਣਾ ਬਹੁਤ ਜ਼ਰੂਰੀ ਹੈ। ਇਸ ਲਈ ਸਵੇਰੇ ਆਪਾਂ ਸੀਨੀਅਰ ਅਥਾਰਟੀਜ਼ ਨਾਲ ਵੀ ਗੱਲ ਕਰਾਂਗੇ ਅਤੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਵੀ ਲਿਆਂਦਾ ਜਾਊਗਾ, ਤਾਂ ਜੋ ਇਸ ਤਰ੍ਹਾਂ ਦੀ ਹਸਪਤਾਲਾਂ ਦੇ ਵਿੱਚ ਰਾਤ ਨੂੰ ਜਿਹੜੀ ਖੱਜਲ ਖੁਆਰੀ ਹੈ, ਪਲੱਸ ਜਿਹੜਾ ਇੱਕ ਮੌਕੇ ਦੀ ਜਿਹੜੀ ਹੈ ਦਵਾਈ ਹੈ ਜਾਂ ਸਹੂਲਤ ਹੈਗੀ ਹੈ ਜਾਂ ਚੈਕਿੰਗ ਹੋਣੀ ਹੈ, ਉਹ ਜ਼ਰੂਰੀ ਹੈ, ਤਾਂ ਉਹ ਦਵਾਈ ਜਾਏਗੀ।
ਸਰ, ਇੱਕ ਲਾਸਟ ਸਵਾਲ ਕਿ ਡਾਕਟਰ ਕਮਲ ਨੇ ਬਿਆਨ ਦਿੱਤਾ ਸੀਗਾ ਕਿ ਸਟਾਫ ਦੀ ਕਮੀ ਹੈਗੀ, ਸਰਕਾਰ ਨੂੰ ਚਾਹੀਦਾ ਕਿ ਸਟਾਫ ਰੱਖਿਆ ਜਾਵੇ ਹੋਰ।
ਸਰ,
ਸਰ ਉਸ ਬਾਰੇ
ਉਹ ਵੀ ਐਸਐਮਓ ਸਾਹਿਬ ਤੋਂ ਲੈ ਲਾਂਗੇ ਜਿਹੜੀਆਂ ਪੋਸਟਾਂ ਵੇਕੈਂਟ
ਲੱਗਦਾ ਜੀ ਜੇ ਕਮੀ ਹੋਈ ਤਾਂ ਆਉਣ ਵਾਲੇ ਟਾਈਮ 'ਚ ਸਰ ਲਿਖ ਕੇ ਭੇਜੋ?
ਨਹੀਂ, ਜ਼ਰੂਰ ਲਿਖਿਆ ਜਾਊਗਾ, ਕੱਲ੍ਹ ਹੀ ਲਿਖ ਕੇ ਭੇਜਾਂਗੇ। ਜੋ ਸਟਾਫ ਦੀ ਕਮੀ ਹੈ, ਸਰਕਾਰ ਨੂੰ ਉਚੇਚੇ ਤੌਰ ਤੇ ਧਿਆਨ ਦਿਆ ਜਾਏਗਾ ਵੀ ਜਿਹੜਾ ਸਟਾਫ ਦੀ ਸ਼ਾਰਟੇਜ ਹੈ ਉਹ ਕੰਪਲੀਟ ਕੀਤੀ ਜਾਵੇ, ਤਾਂ ਜੋ ਜਿਹੜਾ ਹੈ ਮਰੀਜ਼ਾਂ ਨੂੰ ਇੱਕ ਸਮੇਂ ਸਿਰ ਦਵਾਈ ਮਿਲ ਸਕੇ।
Thank
ਇੱਥੇ ਕਿੰਨੇ docter ਕਿੰਨੇ ਹੁੰਦੇ ਆ ਤੁਹਾਡੇ ਹਿਸਾਬ ਨਾਲ ਟੋਟਲ?
ਸਰ, ਮਤਲਬ ਰਾਤ ਨੂੰ ਔਨ ਕਾਲ ਹੁੰਦੇ ਆ, ਸਵੇਰੇ ਅੱਠ ਤੋਂ ਦੋ।
ਨਹੀਂ, ਟੋਟਲ docter ਕਿੰਨੇ ਆ?
ਟੋਟਲ ਦੋ docter ਨੇ ਸਾਡੇ।
ਕਿੰਨੇ ਤੋਂ ਕਿੰਨੇ ਵਜੇ?
ਅੱਠ ਤੋਂ ਦੋ ਸਵੇਰੇ।
ਇੱਕ docter ਅੱਠ ਤੋਂ ਦੋ, ਦੂਸਰਾ?
ਨਹੀਂ, ਦੋਨੋਂ ਹੀ।
ਮਤਲਬ ਦੋ ਹੀ docter ਇੱਕੋ ਟਾਈਮ?
ਐਮਰਜੈਂਸੀ ਕਾਲ ਰਹਿੰਦਾ ਜੀ।
ਇੱਕ ਇੱਕ ਐਮਰਜੈਂਸੀ ਔਨ ਕਾਲ ਹੁੰਦਾ ਹੈ, ਮਤਲਬ ਦੋ ਵਜੇ ਤੋਂ ਬਾਅਦ ਆਪਾਂ ਉਹਨਾਂ ਨੂੰ ਕਾਲ ਕਰਕੇ ਬੁਲਾ ਸਕਦੇ।
ਜੇ ਬਾਈ ਦਾ ਵੇ ਹੁਣ ਕਿਸੇ ਨੂੰ ਕੋਈ ਐਮਰਜੈਂਸੀ ਆ ਜਾਏ ਤਾਂ ਉਹਦੇ ਲਈ ਕੀ ਹੈ?
ਫੋਨ ਕਰਾਂਗੇ।
ਕਿੰਨੇ ਟਾਈਮ 'ਚ ਪਹੁੰਚਦੇ ਹੋਣਗੇ? ਜਿਵੇਂ ਉਹ ਚੰਡੀਗੜ੍ਹ ਰਹਿੰਦੇ ਆ?
ਸਰ, ਰਹਿੰਦੇ ਚੰਡੀਗੜ੍ਹ ਹੀ ਆ।
ਵੈਸੇ ਸਾਡੇ ਕੋਲ docter ਹੋਣੇ ਚਾਹੀਦੇ, ਸਟਾਫ ਤਾਂ ਬਹੁਤ ਘੱਟ ਹੈ ਜੀ।
ਸਰ, docter ਸਟਾਫ ਨਰਸ ਵੀ ਬਹੁਤ ਘੱਟ ਨੇ, ਮਤਲਬ ਕਿ।
ਚਾਹੀਦਾ ਜੀ।
ਤੁਸੀਂ ਸਾਰੇ ਪੱਕੇ ਸਟਾਫ?
ਨਹੀਂ, ਅਸੀਂ ਅਸੀਂ ਐਨ ਆਰ ਐਚ ਦੇ ਕੱਚੇ ਸਟਾਫ ਹੀ।
ਪੱਕਾ ਸਟਾਫ ਕੌਣ ਹੈ ਇਸ ਟਾਈਮ, ਜਿਹੜੇ ਪੱਕੀ ਮ- ਨੇ ਸਟਾਫ? ਉਹ ਵੀ ਛੁੱਟੀ ਤੇ ਨੇ?
ਨਹੀਂ ਨਹੀਂ, ਛੁੱਟੀ ਨਹੀਂ ਹੈਗੀ, ਡਿਊਟੀ ਮਤਲਬ ਸਰ ਸ਼ਿਫਟਿੰਗ ਡਿਊਟੀ ਹੁੰਦੀ ਹੈ ਨਾ।
ਓਕੇ।
ਜਿਵੇਂ ਅੱਜ ਮੇਰੀ ਨਾਈਟ ਆ, ਕੱਲ ਨੂੰ ਕਿਸੇ ਹੋਰ ਸਟਾਫ ਦੀ ਨਾਈਟ।
ਸਿਰਫ ਇੱਧਰ ਦੋ ਹੀ ਹੈ।
ਸਰ, ਤਕਰੀਬਨ ਕੱਚਾ ਸਟਾਫ ਹੀ ਹੁੰਦਾ ਵਾ।
ਦਵਾਈਆਂ ਪੂਰੀਆਂ ਦਵਾਈਆਂ ਪੂਰੀਆਂ ਆਉਂਦੀਆਂ?
ਹਾਂਜੀ ਸਰ, ਮੈਡੀਸਨ ਦੀ ਕੋਈ
ਦਿਖਾ ਦਿੰਦੇ ਆ ਤੁਹਾਨੂੰ।
ਅੱਜ ਕਿੰਨੀਆਂ ਡਿਲੀਵਰੀ ਹੋਈਆਂ?
ਅੱਜ
ਅੱਜ ਇੱਕ ਨਾਰਮਲ ਡਿਲੀਵਰੀ।
ਉਹ ਫਿਰ ਕਿੰਨੇ ਤੁਹਾਡੇ ਵੱਲੋਂ ਹੀ ਕੀਤੀ ਗਈ?
ਹਾਂਜੀ ਸਰ, ਸਟਾਫ ਹੀ ਕਰਦਾ ਡਿਲੀਵਰੀ।
ਮਤਲਬ ਵਿਦਆਊਟ docter ਹੋ ਜਾਂਦੀ ਹੈ?
ਹਾਂਜੀ, ਨਾਰਮਲ ਡਿਲੀਵਰੀ।
ਤੁਹਾਡਾ?
ਮੇਰਾ ਕੁਰਾਲੀ ਹੈ ਜੀ।
ਕੀ ਨਾਮ ਕੀ ਤੁਹਾਡਾ?
ਮੇਰਾ ਹਰਜੀਤ ਸਿੰਘ ਹੈ ਜੀ।
ਤੇ ਬੱਚੇ ਦਾ ਨਾਮ?
ਇਹਦਾ ਲਵਪ੍ਰੀਤ ਕੌਰ ਹੈ ਜੀ।
ਤੇ ਕੁਰਾਲੀ ਕੀ ਦਿੱਕਤ ਆਈ ਵੀ ਤੋਂ ਇੱਥੇ ਆਣਾ ਪਿਆ?
ਦਿੱਕਤ ਉੱਥੇ ਸਾਨੂੰ ਬਲੱਡ ਦੀ ਪ੍ਰੋਬਲਮ ਸੀਗੀ, ਬਲੱਡ ਕਰਕੇ ਉਰੇ ਆਉਣਾ ਪਿਆ ਸਾਨੂੰ।
ਇੱਥੇ ਠੀਕ ਹੈ?
ਹਾਂਜੀ, ਉਰੇ ਠੀਕ ਹੈ ਜੀ। ਉਹ ਪਹਿਲਾਂ ਚੜਵਾਇਆ ਸੀਗਾ ਬਲੱਡ ਉੱਥੋਂ, ਤਾਂ ਕੁਰਾਲੀ ਚੜਾਇਆ ਸੀ ਪੰਦਰਾਂ ਦਿਨ ਪਹਿਲਾਂ ਹੀ, ਤੇ ਸਾਨੂੰ ਉਰੇ ਆ ਕੇ ਲਿਜਾਣਾ ਪੈਂਦਾ ਸੀ, ਸੀਰੀਅਸ ਜ਼ਿਆਦਾ ਹੋ ਗਿਆ ਸੀ ਬੱਚਾ ਜੀ।
ਹੁਣ ਕੀ ਕਹਿੰਦੇ, ਕਦੋਂ ਤੱਕ ਛੁੱਟੀ ਹੋਣੀ?
ਛੁੱਟੀ ਨਹੀਂ ਅਜੇ, ਕੱਲ੍ਹ ਟੈਸਟ ਹੋਣਗੇ, ਕੱਲ੍ਹ ਫਿਰ ਦੇਖਦੇ ਹਾਂ ਕਿਆ ਕਹਿੰਦੇ docter ਸਾਹਿਬ।
ਇਲਾਜ ਠੀਕ ਹੋ ਰਿਹਾ?
ਅਜੇ ਤੱਕ ਤਾਂ ਠੀਕ ਹੈ ਜੀ।
ਕੋਈ ਪ੍ਰੋਬਲਮ?